ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਭਾਈ ਅੰਮ੍ਰਿਤਪਾਲ ਨਾਲ ਹੋਇਆ ਹੈ, ਐਦੂੰ ਉੱਤੇ ਕਿਸੇ ਵੀ ਪਰਿਵਾਰ ਨਾਲ ਮਾੜੀ ਨਹੀਂ ਹੋ ਸਕਦੀ। ਇਸ ਤਰ੍ਹਾਂ ਹੈ ਕਿ ਜਿਵੇਂ ਇਸ ਕੰਟਰੀ ਦੇ ਅਸੀਂ ਵਸਨੀਕ ਹੀ ਨਹੀਂ, ਪਰ ਲੜਨਾ ਸਾਡਾ ਫਰਜ਼ ਬਣਦਾ ਹੈ। ਕੁਝ ਬੰਦਿਆਂ ਨੇ ਪਿੱਛੇ ਸਵਾਲ ਖੜ੍ਹਾ ਕੀਤਾ ਕਿ ਤੁਹਾਨੂੰ ਇਲੈਕਸ਼ਨ ਨਹੀਂ ਲੜਨੇ ਚਾਹੀਦੇ, ਗੱਲ ਸੰਵਿਧਾਨ ਦੀ ਕੀਤੀ, ਕਿਉਂ ਨਹੀਂ ਇਲੈਕਸ਼ਨ ਲੜਨੇ? ਅੱਜ ਤਿੱਕਰ ਇੱਕ ਸਿੱਖ ਹੀ ਹੋਇਆ ਹੈ ਜਿਹਦੇ ਰਾਜ ਦੇ ਅੰਦਰ ਹਰ ਕੌਮ ਵਧੀਆ ਹੋਈ ਹੈ। ਇੱਥੇ ਮੁਸਲਮਾਨ ਭਰਾ ਵੀ ਖੜੋਤੇ ਨੇ, ਇਹਨਾਂ ਨੂੰ ਸ਼ਾਇਦ ਪਤਾ ਨਹੀਂ ਹੋਣਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਅੰਦਰ ਜੇ ਕੋਈ ਕੌਮ ਸਭ ਤੋਂ ਵਧੀਆ ਰਾਈਜ਼ ਕੀਤੀ ਤਾਂ ਮੁਸਲਮਾਨ ਭਰਾ ਕੀਤੇ ਸੀ। ਲਾਹੌਰ ਜਾ ਕੇ ਵੇਖਿਆ ਜੇ, ਮਸੀਤਾਂ ਦੇ ਉੱਪਰ ਸੋਨਾ ਚੜ੍ਹਾਉਣ ਵਾਲਾ ਇਕੱਲਾ ਇੱਕ ਸ਼ੇਰੇ ਪੰਜਾਬ ਹੋਇਆ ਹੈ। ਉੱਥੋਂ ਦੇ ਮੁਸਲਮਾਨ ਭਰਾਵਾਂ ਨੇ ਮੈਨੂੰ ਕਿਹਾ ਕਿ ਸਾਡੇ ਕਿਸੇ ਬਾਦਸ਼ਾਹ ਨੇ ਅੱਜ ਤੱਕ ਮਸਜਿਦ ਤੇ ਸੋਨਾ ਨਹੀਂ ਸੀ ਚੜ੍ਹਾਇਆ। ਉਹ ਹੱਸਦੇ ਹੁੰਦੇ ਸੀ ਕਿ ਇੱਕ ਸਿੱਖ ਹੀ ਹੈ ਜਿਹੜਾ ਮਸਜਿਦ ਤੇ ਸੋਨਾ ਚੜ੍ਹਾਉਂਦੇ ਨੇ। ਸੋ ਮੇਰੀ ਬੇਨਤੀ ਹੈ ਕਿ ਇੱਕ ਸਿੱਖ ਹੀ ਹੈ, ਸਿੱਖ ਦੀ ਡੈਫੀਨੇਸ਼ਨ ਕੀ ਹੈ, ਸਿੱਖ ਦੀ ਪਰਿਭਾਸ਼ਾ ਕੀ ਹੈ? ਉਹ ਇਹ ਹੈ, ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂ। ਦੇਖੋ, ਜਿੰਨੀ ਤਰਾਸਦੀ ਸਿੱਖਾਂ ਨਾਲ ਹੋਈ ਹੈ, ਹਰਮੰਦਰ ਸਾਹਿਬ ਤੇ ਹਮਲਾ ਹੋਵੇ, ਚੁਰਾਸੀ ਦੇ ਵਿੱਚ ਨਵੰਬਰ ਦੇ ਵਿੱਚ ਕਤਲੇਆਮ ਹੋਵੇ, ਤੇ ਸਿੱਖਾਂ ਨੇ ਕਿਸੇ ਵੀ ਬਰਾਦਰੀ ਤੋਂ ਬਦਲਾ ਨਹੀਂ ਲਿਆ। ਇਹ ਨਹੀਂ ਕਿਹਾ ਕਿ ਸਾਡੇ ਗੁਰਦੁਆਰੇ ਢਾਏ ਨੇ ਤੇ ਅਸੀਂ ਦਿੱਲੀ ਵੇਖ ਕੇ ਉਹਨਾਂ ਦੇ ਇਤਿਹਾਸਕ ਸਥਾਨ ਢਾਹ ਦਈਏ। ਇਹ ਸਿੱਖਾਂ ਦੇ ਮਨ 'ਚ ਕਿਤੇ ਨਹੀਂ ਆਉਂਦੀ। ਸੋ ਬਾਹਲੀ ਗੱਲ ਅੱਗੇ ਨਹੀਂ ਕਰਨੀ ਚਾਹੁੰਦਾ। ਮੇਰੀ ਇੰਨੀ ਬੇਨਤੀ ਹੈ ਕਿ ਅੱਜ ਸਿੱਖਾਂ ਤੇ ਮੁਸੀਬਤ ਆਈ ਹੈ ਤਾਂ ਮੇਰੀ ਮੁਸਲਮਾਨ ਭਰਾਵਾਂ ਨੂੰ ਇੱਕ ਬੇਨਤੀ ਹੈ ਕਿ ਹੁਣ ਮੋਢੇ ਨਾਲ ਮੋਢਾ ਲਾ ਕੇ ਚੱਲੋ। ਭਾਈ ਅੰਮ੍ਰਿਤਪਾਲ ਨੂੰ ਭਾਈ ਅੰਮ੍ਰਿਤਪਾਲ ਨੂੰ ਜੇ ਬਾਹਰ ਲੈ ਕੇ ਆਉਣਾ ਹੈ ਤਾਂ ਆਪਾਂ ਨੂੰ ਸਾਰੀਆਂ ਗੱਲਾਂ ਪਾਸੇ ਰੱਖ ਕੇ ਇੱਕੋ ਗੱਲ ਮਨ 'ਚ ਲਿਆਉਣੀ ਚਾਹੀਦੀ ਹੈ ਕਿ ਅੱਜ ਸਿੱਖਾਂ ਤੇ ਮੁਸੀਬਤ ਆਈ ਹੈ ਤੇ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ ਹੈ। ਕਿਉਂਕਿ ਤੁਸੀਂ ਪਿਛਲਾ ਇਤਿਹਾਸ ਦੇਖੋਗੇ ਤਾਂ ਮੈਂ ਉੱਥੇ ਜੇ ਗਿਆ ਸੀ ਤਾਂ ਮੁਸਲਮਾਨ ਭਰਾਵਾਂ ਨੇ ਮੈਨੂੰ ਕਿਹਾ ਕਿ ਕੱਲਾ ਮਹਾਰਾਜਾ ਰਣਜੀਤ ਸਿੰਘ ਸੀ ਜਿਹਨੇ ਸਾਨੂੰ ਅਫਗਾਨ ਤੋਂ ਬਚਾਇਆ ਸੀ। ਇੱਕ ਹੀ ਬਾਦਸ਼ਾਹ ਹੋਇਆ ਹੈ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਵਪਾਰ ਦਿੱਤਾ ਸੀ ਚਾਈਨਾ ਦੇ ਬਾਰਡਰ ਤੱਕ, ਤੇ ਲਾਹੌਰ ਤੋਂ ਲੈ ਕੇ ਤੇ ਬਾਰਡਰ ਅਫਗਾਨ ਦੇ ਬਾਰਡਰ ਤੱਕ ਜੋ ਕੁਝ ਕੀਤਾ ਸੀ ਉਹ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੀ। ਮਸਜਿਦਾਂ ਬਣਾਈਆਂ, ਉਹਨਾਂ ਨੂੰ ਅਰਾਈਜ਼ ਕਰਾਇਆ, ਵਪਾਰ ਦਿੱਤਾ। ਸੋ ਸਿੱਖ ਕਰੈਕਟਰ ਇਹੋ ਜਿਹਾ ਹੈ ਜਿਹਦੇ ਅੰਦਰ ਨਾ ਜਾਤ, ਨਾ ਪਾਤ, ਨਾ ਧਰਮ, ਸਾਡੇ ਅੰਦਰ ਕੋਈ ਲੜਾਈ ਨਹੀਂ। ਅੱਜ ਵੀ ਜੇ ਹਿੰਦੁਸਤਾਨ 'ਚ ਲੜਾਈ ਹੁੰਦੀ ਹੈ ਤਾਂ ਸਾਡੇ ਬਠਿੰਡੇ ਤਿੱਕਰ ਅਗਰ ਮੁਸਲਮਾਨ ਕਸ਼ਮੀਰੀ ਬੱਚਿਆਂ ਨੂੰ ਮਾਰਨ ਲੱਗੇ ਤਾਂ ਦਲ ਖਾਲਸਾ ਨੇ ਉੱਥੇ ਜਾ ਕੇ, ਉਹ ਦੇਸ਼ ਯੂਨੀਵਰਸਿਟੀ ਜਾ ਕੇ ਉਹਨਾਂ ਬੱਚਿਆਂ ਨੂੰ ਬਚਾਇਆ ਸੀ।
ਸੋ ਸਿੱਖ ਕਰੈਕਟਰ ਜਿਹੜਾ ਉਹ ਸਭ ਦਾ ਸਾਂਝਾ ਹੈ, ਕੋਈ ਨਫ਼ਰਤ ਨਹੀਂ। ਹੁਣ ਸਿੱਖਾਂ ਤੇ ਜ਼ੁਲਮ ਹੁੰਦਾ ਹੈ ਤਾਂ ਮੇਰੀ ਰਿਕੁਐਸਟ ਹੈ, ਤੁਸੀਂ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਓ ਤੇ ਪਤਾ ਲੱਗੇ ਕਿ ਪੰਜਾਬ ਦੇ ਅੰਦਰ ਭਾਈਚਾਰਕ ਜਿਹੜੀ ਸਾਂਝ ਹੈ ਅੱਜ ਵੀ ਉਸੇ ਤਰ੍ਹਾਂ ਜਿਵੇਂ ਡੇਢ ਸੌ ਸਾਲ ਪਹਿਲਾਂ ਸੀ। ਸੋ ਮੇਰੀ ਬੇਨਤੀ ਹੈ, ਇੱਕ ਤਰੀਕ ਨੂੰ ਵੋਟਾਂ ਦਾ ਟਾਈਮ ਹੈ, ਮਾਈਕ ਜਿਹੜਾ ਚੋਣ ਨਿਸ਼ਾਨ ਹੈ, ਸੋ ਆਪਾਂ ਨੂੰ ਭਾਈ ਅੰਮ੍ਰਿਤਪਾਲ ਨੂੰ ਵੱਧ ਤੋਂ ਵੱਧ ਵੋਟ ਪਾਉਣੀ ਚਾਹੀਦੀ ਹੈ। ਇੰਨਾ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।